ਬਾਈ, ਜੇ ਨਾ ਤੁਸੀਂ ਕਾਮਯਾਬੀ ਲੈਣੀ ਆ ਤਾਂ ਤੁਹਾਨੂੰ ਆਹ ਕਿਸਾਨ ਕਾਰਪੋਰੇਟ ਬੰਦੇ ਦੀ ਤੁਹਾਨੂੰ ਕਹਾਣੀ ਸਾਰੀ ਸੁਣਨੀ ਪੈਣੀ ਹੈ। ਤੁਹਾਨੂੰ ਇਹ ਬੰਦਿਆਂ ਵਰਗਾ ਬਣਨਾ ਪੈਣਾ ਹਰੇਕ ਬੰਦੇ ਨੂੰ। ਆਪਾਂ ਕਹਿੰਦੇ ਨੇ ਜੀ ਕਾਰਪੋਰੇਟ ਸੈਕਟਰ ਸਾਨੂੰ ਖਾ ਗਿਆ ਜੀ, ਉਹ ਆ ਜੋ ਆ। ਆਹ ਬੰਦੇ ਨੂੰ ਕੋਈ ਖਾ ਕੇ ਦਿਖਾਵੇ। ਕਿਸਾਨ ਖੁਦ ਹੀ, ਇੱਧਰਲੇ ਹੱਥ 'ਚ ਇਹ ਫਾਰਮਰ ਆ, ਇੱਧਰਲੇ ਹੱਥ 'ਚ ਇਹ ਬੰਦੇ ਕਾਰਪੋਰੇਟ ਆ। ਪਹਿਲਾਂ ਤਾਂ ਇਹਨਾਂ ਦੀ ਡੈਰੀ ਸੀ, ਉਦੋਂ ਤੱਕ ਸੀਗਾ ਜਿੰਮੀ ਕੱਲਾ ਮੌੜ ਮੰਡੀ ਦੇ ਵਿੱਚ। ਫਿਰ ਬੰਦੇ ਨੂੰ ਲੱਗਿਆ ਕਿ ਯਾਰ ਜਿੱਧਰਲੇ ਪਾਸੋਂ ਪ੍ਰੋਡਕਸ਼ਨ ਆਉਂਦੀ ਆ ਉਧਰ ਵੀ ਮੈਂ ਹੀ ਹੋ ਜਾਵਾਂ, ਫਾਰਮਰ ਵੀ ਬਣ ਜਾ। ਆਪਾਂ ਸਾਰੀ ਕਹਾਣੀ ਇਕੱਲੇ ਨਹੀਂ ਦੱਸਦੇ, ਆਪਾਂ ਜਿੰਮੀ ਤੋਂ ਹੀ ਪੁੱਛਦੇ। ਜਿੰਮੀ ਬਾਈ, ਮੁਬਾਰਕਾਂ ਪਹਿਲਾਂ ਤਾਂ ਆ ਫਾਰਮਰ ਲਾਈਨ ਚ ਆਉਣ ਦੀ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਬਾਈ। ਬਹੁਤ ਬਹੁਤ ਬਾਈ, ਬਹੁਤ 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 ਬਾਈ। ਤੁਹਾਡੀ ਆਡੀਅੰਸ, ਜਿੰਨੇ ਕੁ ਪਰਿਵਾਰ ਬਾਈ ਤੁਹਾਨੂੰ ਸੁਣਦੇ ਨੇ ਨਾ, ਮਤਲਬ ਸ਼ੁਰੂ ਮਤਲਬ ਸਾਹਮਣੇ ਫੇਸ ਟੂ ਫੇਸ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਬਾਈ ਤੁਹਾਡੀ ਆਡੀਅੰਸ ਦਾ, ਕਿਉਂਕਿ ਤੁਸੀਂ ਤੇ ਤੁਹਾਡੀ ਆਡੀਅੰਸ ਨੇ ਸਾਡੇ ਪੈਰ ਲਾਏ ਨੇ ਤੇ ਉਹਦੀ ਆਡੀਅੰਸ ਬਦੌਲਤ ਬਾਈ ਮੇਰੇ ਭਰਾ ਨੇ ਮੈਨੂੰ ਨਾਲ ਖੜਾ ਕੀਤਾ।
ਹੂੰ ਹੂੰ ਹੂੰ
ਠੀਕ ਹੈ, ਯਾਰ ਦੋਸਤ ਆ ਪਰ ਸੱਜੀ ਬਾਂਹ।
ਵਾਹ ਵਾਹ। ਹੂੰ
ਠੀਕ ਹੈ, ਇਹਨੂੰ ਮੈਂ ਡਿਮਾਂਡ ਬਹੁਤ ਚਿਰ ਤੋਂ ਰੱਖੀ ਹੋਈ ਸੀ, ਪਰ ਇਹਨੇ ਮੈਨੂੰ ਕਰਕੇ ਪੂਰੀ ਬਾਈ ਸਰਪ੍ਰਾਈਜ਼ ਦਿੱਤਾ ਹੱਥ ਨੇ।
ਜੀ, ਵਾਹ।
ਤੇ ਮੈਂ ਅਰਦਾਸ ਕਰਦਾ ਪਰਮਾਤਮਾ ਅੱਗੇ ਵੀ ਪਰਮਾਤਮਾ ਇਹੋ ਜਿਹੇ ਯਾਰ ਦੋਸਤ ਸਭ ਨੂੰ ਦੇਈ।
ਹੁਣ ਤੁਸੀਂ ਦੋਨਾਂ ਭਰਾਵਾਂ ਨੇ ਮੱਝਾਂ ਰੱਖ ਲਈਆਂ, ਮੱਝਾਂ ਰੱਖ ਲਈਆਂ।
ਮੱਝਾਂ ਰੱਖ ਲਈਆਂ, ਹਾਂਜੀ ਹਾਂਜੀ
ਇੱਥੇ ਮੱਝਾਂ ਤੁਸੀਂ ਇੱਥੋਂ ਚੋਂਦੇ ਆ, ਇੱਥੋਂ ਮੱਝਾਂ ਚੋ ਕੇ ਤੇ ਉਹ ਦੁੱਧ ਸਿੱਧਾ ਡੈਰੀ ਤੇ ਚਲਾ ਜਾਂਦਾ ਕਿ ਦੁੱਧ ਦਾ ਕੁਝ ਕਰਦੇ ਆ?
ਹਾਂਜੀ। ਹਾਂ, ਆਪਾਂ ਬਾਈ ਡੈਰੀ ਤੇ ਲਿਜਾ ਕੇ ਜੀ ਉਹਦਾ ਪਨੀਰ ਵੀ ਬਣਦਾ, ਖੋਆ ਵੀ ਬਣਦਾ, ਬਰਫੀ ਵੀ ਬਣਦੀ ਹੈ।
ਹਾਂਜੀ ਹਾਂਜੀ, ਠੀਕ ਆ
ਜਿਹੜਾ ਉਹਦਾ ਘਿਓ ਬਣਦਾ ਬਾਈ, ਉਹ ਘਿਓ ਆਪਾਂ ਮਤਲਬ ਘੱਟ ਆ ਉਹਦੀ ਪੈਦਾਵਾਰ, ਉਹਦੀ ਮੰਗ ਇੰਨੀ ਕੁ ਆ ਬਾਈ, ਬੁਕਿੰਗ ਆ ਹੁਣ।
ਜੀ। ਉਹ ਹੱਥੀਂ ਕਾਹਤੋਂ ਕਰਦੇ ਆ ਤੁਸੀਂ ਉਹ?
ਉਹ ਹੱਥੀ ਉਹ ਚ ਬਾਈ ਜਿਹੜਾ ਇੱਕ ਜਿਹੜਾ ਥੱਲੇ ਵਾਲਾ ਉਹਦਾ ਲੱਗਿਆ ਹੋਇਆ ਫੁੱਲ ਲੱਗਿਆ ਹੋਇਆ, ਇੱਕ ਤਾਂ ਚੰਦਨ ਦਾ ਬਾਈ, ਇੱਕ ਹੈਗਾ ਨਿੰਮ ਦਾ।
ਅੱਛਾ ਅੱਛਾ
ਹਾਂ ਵੀ ਮੈਨੂੰ ਇਹ ਹੌਲੀਆਂ ਹੌਲੀਆਂ ਨੌਲੇਜ ਇਕੱਠੀਆਂ ਕੀਤੀਆਂ ਹੋਈਆਂ, ਉਹ ਮਤਲਬ ਉਹ ਮਧਾਣੀਆਂ ਬਣੀਆਂ ਨੂੰ ਸਾਲ ਹੋ ਗਿਆ, ਪਰ ਉਹ ਮੇਰੀ ਨਾਨੀ ਜੀ ਨੂੰ ਬਹੁਤਾ ਉਸ ਚੀਜ਼ ਬਾਰੇ ਬਹੁਤ ਜ਼ਿਆਦਾ ਪਤਾ।
ਜੀ। ਹੂੰ
ਉਹਨੇ ਉਹ ਚੀਜ਼ਾਂ ਨੂੰ ਆ ਕੇ ਹੱਥ ਲਾਏ ਬਾਈ, ਉਹ ਚੀਜ਼ਾਂ ਮਤਲਬ ਬਰਕਤ 'ਚ ਹੋ ਗਈਆਂ।
ਹੂੰ
ਠੀਕ ਆ, ਉਹ ਚੀਜ਼ਾਂ ਨੇ ਬੜਾਵਾ ਦਿੱਤਾ, ਮਤਲਬ ਉਹ ਚੀਜ਼ਾਂ ਕਿੰਨੀਆਂ ਜੁੜ ਕੇ ਬਈ ਉਹਨਾਂ ਚੀਜ਼ਾਂ ਨਾਲ ਜੁੜ ਕੇ ਇਹ ਬਾਈ ਦਾ ਸਹਿਯੋਗ ਮੇਰੇ ਨਾਲ ਬਹੁਤ ਵੱਡਾ।
ਹੂੰ ਹਾਂ।
ਜੇ ਤੁਸੀਂ ਕਹਿੰਦੇ ਵੀ ਇਕੱਲੇ ਤੁਸੀਂ ਕੁਝ ਨਹੀਂ ਕਰ ਸਕਦੇ। ਠੀਕ ਆ, ਹਾਂਜੀ ਹਾਂਜੀ।
ਇੱਥੋਂ ਦੁੱਧ ਚੋਇਆ ਗਿਆ, ਤੁਹਾਡੇ ਘਰੇ ਚਲਿਆ ਗਿਆ, ਫਿਰ ਉਹਨੂੰ ਕਾੜਿਆ ਗਿਆ,
ਕਾੜਾ ਗਿਆ ਹੀ ਹੈ, ਤੌੜੀ ਦੇ ਵਿੱਚ ਰੱਖਤਾ ਜੀ ਸਵੇਰੇ।
ਕਾੜ ਲਿਆ, ਕਾੜ ਕੇ ਉਸ ਤੋਂ ਬਾਅਦ ਉਹਨੂੰ ਜਮਾ ਲਿਆ, ਜਮਾ ਕੇ ਉਹਦਾ ਦਹੀਂ ਬਣ ਗਿਆ, ਫਿਰ ਉਹਨੂੰ ਰਿੜਕਣੇ 'ਚ ਪਾ ਲਿਆ, ਫਿਰ ਉਹਨੂੰ ਹੱਥੀਂ ਰਿੜਕਿਆ, ਫਿਰ ਉਹਦਾ ਘਿਓ ਬਣ ਗਿਆ, ਘਿਓ ਬਣ ਕੇ ਫਿਰ ਡੈਰੀ ਤੇ ਚਲਿਆ ਗਿਆ।
ਹਾਂ, ਕਾੜ ਲਿਆ ਜੀ, ਜਮਾ ਲਿਆ। ਹਾਂਜੀ ਹਾਂਜੀ, ਹੱਥ ਹੀ ਰੜਕੇ। ਹਾਂਜੀ, ਘਿਓ ਬਣ ਗਿਆ ਜੀ। ਡੈਰੀ ਤੋਂ ਜਾਣ ਤੋਂ ਪਹਿਲਾਂ ਬਾਈ ਉਹ ਬਾਰਡਰਾਂ ਤੋਂ ਪਾਰ, ਮਤਲਬ ਸਮੁੰਦਰਾਂ ਤੋਂ ਪਾਰ ਜਾਣ ਦੀ ਮਤਲਬ ਡਿਮਾਂਡ ਆ ਜਾਂਦੀ ਆ ਵੀ ਕਿਸੇ ਦਾ ਮਤਲਬ ਜਦੋਂ ਵੀਡੀਓ ਦੇਖ ਲਈ।
ਛੱਡਿਆ ਨਹੀਂ, ਕੋਈ ਕੋਨਾ ਛੱਡਿਆ ਨਹੀਂ, ਮੈਂ ਚੱਲਦਾ। ਤੁਸੀਂ ਦੇਖੋ, ਇਹਨੇ ਦੁੱਧ ਪੈਦਾ ਆਪ ਕਰ ਲਿਆ, ਪੱਠੇ ਪੈਦਾ ਆਪ ਕਰ ਲਏ, ਫਿਰ ਉਹ ਤੋਂ ਮੱਝਾਂ ਨੂੰ ਪਾ ਲਏ, ਮੱਝਾਂ ਤੋਂ ਬਾਅਦ ਫਿਰ ਉਹ ਮੱਝਾਂ ਤੋਂ ਦੁੱਧ ਚੋ ਕੇ, ਮਤਲਬ ਦੁੱਧ ਚੋ ਕੇ ਦੁੱਧ ਨੂੰ ਆਪ ਹੀ ਘਰੇ ਪ੍ਰੋਸੈਸ ਕਰ ਰਿਹਾ। ਪ੍ਰੋਸੈਸ ਕਰਨ ਤੋਂ ਬਾਅਦ ਘਿਓ ਬਣ ਗਿਆ, ਘਿਓ ਬਣਨ ਤੋਂ ਬਾਅਦ ਘਿਓ ਨੂੰ ਵੇਚਣ ਵਾਸਤੇ ਜਿਹੜੀ ਨਾ ਮਤਲਬ ਡੈਰੀ ਸੀ, ਉਹ ਤਾਂ ਆਪਦੀ ਸੀਗੀ ਸੀਗੀ, ਫਿਰ ਡਿੱਕਾ ਆਉਂਦਾ ਸੀ ਕੋਰੀਅਰ ਸਰਵਿਸ ਦਾ, ਉਹ ਵੀ ਆਪ ਹੀ ਕਬਜ਼ਾ ਕਰ ਲਿਆ।
ਹਾਂਜੀ, ਆਪ ਹੀ ਸਾਰਾ ਕੁਝ ਹੀ, ਸਾਰਾ A to Z।
ਆਪ। ਤੇ ਜਿਵੇਂ ਮੈਨੂੰ ਪਤਾ ਲੱਗਿਆ ਸੀ ਮੱਝਾਂ ਵੇਚ ਵੀ ਦਿੰਨੇ ਆ।
ਬਈ ਅਸੀਂ ਨਾ ਮਤਲਬ ਕਹਿੰਦੇ ਹੁੰਦੇ ਅੱਜ ਦੇ ਟਾਈਮ 'ਚ ਵੀ ਬੇਸ਼ੱਕ ਦੀ ਕਲਯੁਗੀ ਬੰਦੇ ਆ, ਪਰ ਅਸੀਂ ਚੰਗਾ ਸੋਚਦੇ ਆ ਬਈ ਜਿਹੜੇ ਆਪਣੇ ਕੋਲੇ ਜਾਨਵਰ ਖੜੇ ਨੇ ਇਹ ਸਾਰੇ, ਇਹਨੂੰ ਭਾਵਾਂ ਦੀ ਨਾ ਵੀ 15 ਸਾਲ ਦਾ ਬੱਚਾ ਚੋਲੇ, ਭਾਵਾਂ ਦੀ ਮਤਲਬ 60 ਸਾਲ ਦੀ ਬੁੜੀ ਆ ਬਜ਼ੁਰਗ ਉਹ ਚੋਲੇ, ਵੀ ਅਸੀਂ ਜਿਹੜੇ ਖੜੇ ਨੇ ਅਸੀਂ ਘਰੇ ਦੇਣ ਵਾਸਤੇ ਜਾਨਵਰ, ਜ਼ਿਆਦਾਤਰ ਮੱਝਾਂ ਅਸੀਂ ਘਰੇ ਦੇਣ ਵਾਸਤੇ ਦਿੰਦੇ ਆ।
ਹਾਂ ਹਾਂ ਹਾਂਜੀ ਹੂੰ ਹੂੰ
ਵੀ ਤੁਸੀਂ ਇਹਨਾਂ ਦਾ ਦੁੱਧ ਆ ਜਿਹੜਾ ਮਤਲਬ ਦੇਖਣ 'ਚ ਭਾਵਾਂ ਦੀ ਇਹ ਵੱਡੀਆਂ ਹੋਣ, ਪਰ ਜਿਹੜਾ ਇਹਨਾਂ ਦਾ ਦੁੱਧ ਆ 14-15 ਲੀਟਰ ਆ, ਤੇ ਤੁਸੀਂ ਇਹਨੂੰ ਪਰਿਵਾਰਕ ਤੌਰ ਤੇ ਅਸੀਂ ਸਾਰਿਆਂ ਨੂੰ ਦਿੰਦੇ ਆ, ਵਪਾਰੀਆਂ ਨੂੰ ਅਸੀਂ ਬਹੁਤ ਘੱਟ ਮੱਝਾਂ ਦਿੰਦੇ ਆ। ਇਹ ਸੋਚ ਲੱਖੇ ਦੀ ਆ ਵੀ ਆਪਾਂ ਜਿੰਨੀਆਂ ਕੁ ਮੱਝਾਂ ਦੇਣੀਆਂ ਤਾਂ ਪਰਿਵਾਰ ਵਾਲਿਆਂ ਨੂੰ ਹੀ ਦੇਣੀਆਂ,
ਵੀ ਘਰਾਂ ਚੋਂ ਮੱਝਾਂ ਨਿਕਲ ਗਈਆਂ, ਉਹ ਘਰਾਂ 'ਚ ਮੱਝਾਂ ਵਾੜ ਰਹੇ
ਵਾੜਨੀ ਆ ਜੀ, ਸਹੀ ਆ।
ਵਾਪਸ ਆਉਣ, ਬਸ ਇਹੀ ਸੋਚਦੇ ਆ ਵੀ ਦੁਬਾਰੇ ਵੀ ਮਤਲਬ ਇੱਛਾ ਰੱਖਣ ਚੋਣ ਦੀ, ਹਨਾ।
ਹੂੰ
ਕਈ ਬੰਦੇ ਕਹਿ ਦਿੰਦੇ ਕੌੜ ਆ, ਕਈ ਕਹਿ ਦਿੰਦੇ ਕਰੜੀ ਆ, ਕਈ ਕਹਿੰਦੇ ਕਿਵੇਂ। ਅਸੀਂ ਸੋਹਣੀਆਂ ਮੱਝਾਂ ਵੀ ਰੱਖੀਆਂ ਹੋਈਆਂ ਵੀ ਜਿਹੜੀਆਂ ਰੀਲਾਂ 'ਚ ਅੱਜ ਦਾ ਜ਼ਮਾਨਾ ਚੱਲਦਾ ਵੀ ਰੀਲਾਂ 'ਚ ਵੀ ਸੋਹਣੀਆਂ ਹੁਣ ਸੋਹਣੀਆਂ ਵੀ ਰੱਖੀਆਂ ਹੋਈਆਂ, ਪਰ ਇਹ ਸਾਡੀ ਇਹੀ ਕੋਸ਼ਿਸ਼ ਆ ਵੀ ਇਹ ਮੱਝਾਂ ਸਾਡੇ ਕੋਲੇ ਆਉਂਦੀਆਂ ਤਾਂ ਘਰਾਂ 'ਚ ਵੀ ਜਾਣ।
ਜੀ
ਸਾਡੀ ਇਹੀ ਕੋਸ਼ਿਸ਼ ਆ ਵੀ ਜੋ ਵੀ ਸਾਡੇ ਨਾਲ ਵੀਰ ਭਰਾ ਜੁੜਿਆ, ਤੁਹਾਡੇ ਨਾਲ ਜੁੜਿਆ, ਤੇ ਉਹ ਸਾਡੇ ਨਾਲ ਇਸ ਗੱਲ ਪਿੱਛੇ ਵੀ ਹਾਂ 10 ਡੰਗ, ਇਹ ਸਾਡੀ ਕਹਿਣ ਦੀ ਗੱਲ ਆ, 10 ਡੰਗ ਸਾਡੇ ਕੋਲੇ ਜੇ ਬੰਦਾ ਦੂਰੋਂ ਆ ਸਾਡੇ ਕੋਲੇ ਰਹੇ ਜੀ, ਚਾਹ ਪਾਣੀ
ਆਪਣੇ ਕੋਲ ਤਸੱਲੀ ਕਰਕੇ ਪਸ਼ੂ ਲਿਜਾ ਸਕਦਾ, ਦੋ ਟਾਈਮ ਚਾਰ ਟਾਈਮ ਚੋ, ਜਿੰਨੇ ਮਰਜ਼ੀ ਡੰਗ ਚੋ।
ਜੀ
ਪਿਆਵਾਂਗੇ ਵਧੀਆ, ਪਰ ਬੰਦਾ ਖੁਸ਼ ਹੋਣਾ ਚਾਹੀਦਾ, ਅਗਲਾ ਕਹੇ ਫਲਾਨੇ ਤੋਂ ਮੱਝ ਆਈ ਆ। ਜਿਵੇਂ ਮੈਨੂੰ ਫੋਨ ਆ ਜਾਂਦਾ ਵੀ ਜਿਵੇਂ ਬਰੈਂਪਟਨ ਪਿੰਨੀਆਂ ਖਾਧੀਆਂ ਸੀ, ਬਸ ਅਗਲਾ ਕਹਦੇ ਵੀ ਯਾਰ ਫਲਾਨੇ ਥਾਂ ਅਸੀਂ ਮੱਝ ਲੈ ਕੇ ਆਏ ਸੀ, ਪ੍ਰਾਹੁਣਿਆਂ ਵਾਂਗੂ ਸੇਵਾ ਕਰਾਂਗੇ ਬਾਈ, ਕੋਈ ਖਰਚਾ ਨਹੀਂ ਰਹਿਣ ਸਹਿਣ ਦਾ।
ਹੂੰ ਕਿਆ ਬਾਤ, ਕਿਆ ਬਾਤ। ਵੀ ਮਤਲਬ ਸਾਰਾ ਕੁਝ ਆਪਦਾ। ਮੈਂ ਤੁਹਾਨੂੰ ਪਹਿਲਾਂ ਦਿਖਾਤਾ ਪਸ਼ੂਆਂ ਵਾਲਾ ਬਾੜਾ, ਹੁਣ ਮੈਂ ਤੁਹਾਨੂੰ ਅਗਲਾ ਪ੍ਰੋਸੈਸ ਦਿਖਾਉਣਾ ਕਿ ਅਗਲਾ ਪ੍ਰੋਸੈਸ ਕੀ ਕੀਤਾ ਵਾ, ਕਿਸਾਨ ਕੀ ਕੀ ਕਰ ਸਕਦਾ। ਆਜੋ ਹੁਣ ਆਪਾਂ ਅਗਲੇ ਪ੍ਰੋਸੈਸ ਤੇ ਚੱਲਦੇ ਹਾਂ। ਆਹ ਦੇਖੋ, ਫਿਰ ਕਿਸਾਨ ਦੇ ਪੁੱਤ ਨੂੰ ਆਉਣਾ ਪੈਂਦਾ ਇੱਥੇ। ਆਹ ਦੇਖੋ, ਆਹ ਬਾਜ਼ਾਰ ਦੇ ਵਿੱਚ ਜਮਾ ਕਾਰਨਰ ਵਾਲੀ ਸ਼ਾਪ ਲੱਭਦੇ ਆ, ਜਿੱਥੇ ਫਿਰ ਉਹ ਸਾਰਾ ਕੁਝ ਕਰ ਲੈਂਦੇ ਆ। ਜਿਵੇਂ ਕੀ ਕੀ ਬਣ ਜਾਂਦਾ ਆਪਣੇ ਕੋਲੇ ਘਰ ਦੇ ਦੁੱਧ ਤੋਂ? ਕੀ
ਘਰ ਦੇ ਦੁੱਧ ਤੋਂ ਆਪਣੀ ਬਰਫੀ ਬਣ ਜਾਂਦੀ ਹੈ ਜੀ, ਹਾਂ ਮਿਲਕ ਕੇਕ ਵੀ ਬਣ ਜਾਂਦਾ ਜੀ।
ਘਰ ਦੇ ਦੁੱਧ ਤੋਂ ਬਰਫੀ ਬਣ ਜਾਂਦੀ ਆ। ਹਾਂ, ਮੈਨੂੰ ਜੁੱਤੇ ਲਾ ਲੈਣ ਦੇ, ਆ ਜਾਣ ਦੇ।
ਆ ਜਾਓ, ਬਰਫੀ ਹੋ ਗਈ, ਮਿਲਕ ਕੇਕ ਹੋ ਗਿਆ, ਪਿੰਨੀਆਂ ਹੋ ਗਈਆਂ, ਪੰਜੀਰੀ ਹੋ ਗਈ, ਅਲਸੀ ਦੀਆਂ ਪਿੰਨੀਆਂ ਹੋ ਗਈਆਂ।
ਹੂੰ ਹੂੰ ਅੱਛਾ, ਉਹ
ਮਤਲਬ ਵੀ ਜਿਵੇਂ ਇਹ ਕੰਮ ਆਪਣਾ ਪਸ਼ੂਆਂ ਵਾਲਾ ਪੁਰਾਣਾ, ਉਵੇਂ ਵਿਰਾਸਤੀ ਖਾਣੇ ਆਪਾਂ ਵੀ ਪੁਰਾਣੇ ਬਣਾ ਕੇ ਰੱਖਦੇ ਹਾਂ।
ਹੂੰ ਹੂੰ ਉਹ ਸਾਰੇ ਬਣ ਜਾਂਦੇ ਆ। ਫਿਰ ਉਦੋਂ ਬਾਅਦ ਲੋਕ ਮੰਗਾਉਂਦੇ ਆ ਬਾਹਰਲੇ ਮੁਲਕ 'ਚ, ਤੇ ਫਿਰ ਬਾਹਰਲੇ ਮੁਲਕ ਵਾਲਿਆਂ ਵਾਸਤੇ ਕੀ ਸੌਦਾ ਹੋ ਜਾਂਦੀ ਆ?
ਹਾਂਜੀ, ਉਹਦੇ ਵਾਸਤੇ ਆਪਾਂ DHL ਦੀ ਕੰਪਨੀ ਆਪ ਫਰੈਂਚ ਲਈ ਹੋਈ ਹੈ ਜੀ। ਕਿਉਂ ਲਈ ਹੋਈ ਆ? ਵੀ ਮੈਨੂੰ ਸ਼ੁਰੂ 'ਚ ਲਾਂਭੇ ਆਏ ਸੀ, ਇੰਨੇ ਲਾਂਭੇ ਆਏ ਵੀ ਟੁੱਟ ਗਏ ਬਿਸਕੁਟ ਆ ਹੋ ਗਏ।
ਹੂੰ
ਹੁਣ ਜੀ ਵੀ ਮਤਲਬ ਜੇ ਕੋਈ ਐਂ ਸਿੱਟਦੇ ਨਾ, ਮਤਲਬ ਇੰਨੇ ਕੁ ਪੈਸੇ ਲਾਏ ਹੋਏ ਨੇ ਮਤਲਬ ਰੈਪ ਦੇ ਉੱਤੇ, ਵੀ ਖਰਾਬ ਹੀ ਨਹੀਂ ਹੁੰਦਾ ਜੀ।
ਹੂੰ ਮਤਲਬ ਯਾਰ ਸਾਰੇ ਕਾਹੇ ਤੇ ਕਬਜ਼ਾ ਹੈ ਇਸ ਵਕਤ। ਇਸ ਵਕਤ ਦੁੱਧ ਪੈਦਾ ਕਰਨ ਤੋਂ ਲੈ ਕੇ ਅਗਲੇ ਦੇ ਘਰੇ ਬਾ ਕੱਲਾ ਇਹ ਖਾਂਦਾ ਨਹੀਂ, ਖਾਣਾ ਲੋਕਾਂ ਨੇ ਆ, ਬਾਕੀ ਸਾਰੇ ਕਾਹੇ ਤੇ ਕਬਜ਼ਾ ਇਹਦਾ ਕੱਲੇ ਦਾ।
ਨਹੀਂ। ਹਾਂਜੀ।
ਤੇ ਹੁਣ ਸੰਧਾਰੇ ਤੇ ਮੈਨੂੰ ਮਾੜਾ ਜਿਹਾ ਦੇ ਵੀ ਸੰਧਾਰੇ 'ਚ ਕੀ ਦੇ ਰਿਆਂ।
ਆ ਸੀ ਮੈਂ ਹੁਣ।
ਮੈਂ ਪਹਿਲਾਂ ਇੱਕ ਗੱਲ ਫੇਰ ਕਹਿਣਾ ਕਿ ਪਹਿਲਾਂ ਤਾਂ ਤੁਸੀਂ ਕਿਸਾਨ ਦੇ ਪੁੱਤਾਂ ਨੂੰ ਸੇਧ ਦੇਣ ਲਈ ਵੀਡੀਓ ਸ਼ੇਅਰ ਕਰਨੀ ਸੀ, ਹੁਣ ਤੁਸੀਂ ਕਰਨੀ ਆ ਜੇ ਤੁਸੀਂ ਧੀਆਂ ਨੂੰ, ਭੂਆ ਨੂੰ, ਭੈਣਾਂ ਨੂੰ ਮੁਹੱਬਤ ਕਰਦੇ ਆ ਤਾਂ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰਨਾ।
ਹਾਂਜੀ ਹਾਂਜੀ ਹਾਂਜੀ,
ਮੈਂ ਕਹਿੰਦਾ ਸੰਧਾਰਾ ਕਿਤੋਂ ਹੋਰ ਲੈ ਲਿਓ, ਪਰ ਯਾਦ ਕਰਾ ਦਿਓ ਸਾਰੇ ਪੰਜਾਬੀਆਂ ਦੇ ਵੀ ਸੰਧਾਰਾ ਸਾਉਣ 'ਚ ਦੇਈਦਾ ਹੁੰਦਾ, ਪਰ ਕਿਹੋ ਜਿਹਾ ਦੇਈਦਾ ਹੁੰਦਾ ਹੁਣ ਇਹ ਦੱਸ ਦਿੰਨੇ।
ਸਹੀ ਗੱਲ ਹੈ, ਦੇਈਦਾ ਹੁੰਦਾ। ਹਾਂਜੀ, ਹੁਣ ਮੈਂ ਤੁਹਾਨੂੰ ਦੱਸਦਾ ਜੀ, ਮਤਲਬ ਇਹਦੇ ਵਿੱਚ ਆਪਾਂ ਬਿਸਕੁਟ ਪਾਏ ਹੋਏ ਜੀ, ਠੀਕ ਹੈ ਜੀ।
ਹੂੰ ਹਾਂਜੀ,
ਹੁਣ ਬੰਦਾ ਫੌਜ 'ਚ ਆ, ਕਿਤੇ ਬਾਹਰ ਅੰਦਰ ਆ, ਨਾਲ ਆਪਾਂ ਉਹਨੂੰ ਮਤਲਬ ਸ਼ਗਨ ਵੀ ਦੇਣਾ ਜੀ।
ਕੁੜੀ ਨੂੰ ਸ਼ਗਨ ਤੁਸੀਂ ਹੀ ਦੇ ਦੇਣਾ।
ਹਾਂ, ਮਤਲਬ ਆਪਾਂ ਅਗਲੇ ਨੇ ਆਪਾਂ ਨੂੰ ਸਾਰਾ ਕੁਝ ਪੇ ਕਰ ਦੇਣਾ, ਸ਼ਗਨ ਆਪਾਂ ਦੇ ਦੇਣਾ ਜੀ, ਠੀਕ ਹੈ ਜੀ।
ਹੂੰ ਅੱਛਾ।
ਉਸ ਤੋਂ ਬਾਅਦ ਇਹ ਝੋਲੇ ਦੇ ਵਿੱਚ ਆਪਾਂ ਜੀ ਮੱਠੀਆਂ ਗੁਲਗੁਲੇ, ਠੀਕ ਹੈ ਜੀ।
ਹੂੰ ਅੱਛਾ।
ਹੋ ਸਕਦਾ ਬੰਦਾ ਕਿਤੇ ਸ਼ਹਿਰ 'ਚ ਰਹਿੰਦਾ ਹੋਵੇ, ਕੋਈ ਪਿੰਡ ਤੋਂ ਟੁੱਟਿਆ ਭੱਜਿਆ ਦੂਰ ਰਹਿੰਦਾ ਹੋਵੇ, ਮੱਠੀਆਂ ਗੁਲਗੁਲੇ ਆਪਾਂ ਭੇਜਣੇ ਆ ਇਹਦੇ ਝੋਲੇ ਦੇ ਵਿੱਚ ਪਾ ਕੇ ਜੀ, ਠੀਕ ਹੈ ਜੀ।
ਹੂੰ ਹਾਂ। ਹੂੰ <laughs>
ਵੀ ਮੈਂ ਇਹ ਚਾਹੁੰਦਾ ਵੀ ਚਲੋ ਠੀਕ ਆ ਜੀ, ਕਈ ਵਾਰੀ ਬੰਦਾ ਆਪ ਕਿਸੇ ਗੱਲ ਤੋਂ ਟੁੱਟਿਆ ਭੱਜਿਆ ਹੁੰਦਾ, ਉਹ ਸਮਝ ਜਾਂਦਾ ਜੀ ਵੀ ਰਿਸ਼ਤਿਆਂ ਦੀ ਕਿੰਨੀ ਕਦਰ ਕਰੀਦੀ ਹੈ ਨਾ।
ਹਾਂ। ਹੂੰ ਹੂੰ
ਤੇ ਇਹ ਸਿਖਾਇਆ ਜੀ ਮੈਨੂੰ ਆਡੀਅੰਸ ਨੇ, ਲੋਕਾਂ ਨੇ, ਵੀ ਜੇ ਤੁਸੀਂ ਕਦਰ ਕਰਦੇ ਹੋ ਤਾਂ ਮਤਲਬ ਕਿੰਨਾ ਕੁ ਫਾਇਦਾ ਤੁਹਾਡਾ, ਕਿੰਨੇ ਕੁ ਲੋਕ ਤੁਹਾਨੂੰ ਮਿਲਦੇ ਨੇ।
ਹਾਂ। ਹੂੰ ਹੂੰ ਨਹੀਂ, ਧੀਆਂ ਉਡੀਕਦੀਆਂ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਧੀਆਂ ਲਈ ਸੰਧਾਰਾ ਸਹੁਰਿਆਂ ਦੇ ਘਰੇ ਰੋਹਬ ਹੁੰਦਾ, ਰੁਤਬਾ ਹੁੰਦਾ ਵੀ ਮੇਰੇ ਕੋਈ ਮਗਰ ਹੈਗਾ, ਸਾਡੇ ਹੈਗੇ ਆ।
ਪੂਰਾ ਹੁੰਦਾ ਜੀ ਵੀ ਮੇਰੇ ਸਹੁਰਿਆਂ ਤੋਂ। ਹਾਂ ਹਾਂ ਹਾਂਜੀ, ਸਾਡੇ ਹੈਗੇ ਨੇ ਆ, ਸਹੀ ਗੱਲ ਆ, ਮੇਰੇ ਸਹੁਰਿਆਂ 'ਚ ਹੈ।
ਹੈਂ, ਹੋਰ ਕੋਈ ਇੰਨੀਆਂ ਮੱਠੀਆਂ ਗੁਲਗੁਲਿਆਂ ਨਾਲ ਕਿਸੇ ਨੇ ਰੱਜ ਨਹੀਂ ਜਾਣਾ, ਕੁਛ ਬਣ ਨਹੀਂ ਜਾਣਾ। ਇਹ ਤੁਹਾਡੀ ਮੁਹੱਬਤ ਦਾ ਇੱਕ ਸੁਨੇਹਾ ਹੈ ਬਈ ਭੂਆ ਹੈਗੇ ਆ, ਤੇਰੇ ਭਰਾ ਦੀਆਂ ਨਿਸ਼ਾਨੀਆਂ ਹੈਗੀਆਂ, ਹੈਗੇ ਆ ਭੈਣੇ ਤੇਰੇ ਭਰਾ ਹੈਗੇ ਆ, ਧੀਏ ਅਸੀਂ ਹੈਗੇ ਆ, ਉਹ ਆ ਚੀਜ਼ ਹਨਾ।
ਮੁਹੱਬਤ, ਹਾਂਜੀ, ਸੁਨੇਹਾ ਜੀ, ਸਹੀ ਗੱਲ ਹੈ ਜੀ। ਹਾਂਜੀ, ਹਾਂ ਹਾਂ, ਮਤਲਬ ਪਹਿਲਾਂ ਹੀ ਰਿਸ਼ਤਿਆਂ ਦੀ ਵੀ ਜ਼ਿਆਦਾ ਕਦਰ ਸੀ। ਚਲੋ ਠੀਕ ਆ, ਸੋਸ਼ਲ ਮੀਡੀਆ ਆ ਗਿਆ, ਲੋਕ ਹੋਰ ਰਾਹਾਂ 'ਚ ਪੈ ਗਏ, ਪਰ ਨਾਨੀ ਹੋਣੀਆਂ, ਬਾਪੂ ਹੋਣੇ, ਦਾਦੇ ਹੋਣੇ, ਇਸ ਚੀਜ਼ਾਂ ਦੀ ਮਤਲਬ ਬੜਕ ਰੱਖਦੇ ਆ ਵੀ ਸਾਡੇ ਰਿਸ਼ਤੇ ਹੈਗੇ ਨੇ, ਸਾਡੀ ਫਲਾਨੀ ਕੁੜੀ ਆ, ਫਲਾਨੇ ਥਾਂ ਵਿਆਹੀ ਆ।
ਹੂੰ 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 ਹੂੰ
ਉਹ ਦੱਸ ਕੇ ਰਿਸ਼ਤੇਦਾਰੀਆਂ ਫਿਰ ਮਤਲਬ ਉਹ ਪਤਾ ਲੱਗ ਜਾਂਦਾ ਵੀ ਸਾਡਾ ਕੀ ਰੁਤਬਾ ਜੀ।
ਹੂੰ ਅੱਗੇ ਯਾਰ ਲੋਕ ਤੁਰ ਕੇ ਜਾਂਦੇ ਸੀ, ਪੈਦਲ ਜਾਂਦੇ ਸੀ, ਉਦੋਂ ਲੋਕਾਂ ਦੇ ਰਿਸ਼ਤਿਆਂ ਦੀ ਇੰਨੀ ਕਦਰ ਸੀ। ਜਾਣਾ ਅਗਲਾ ਕਹਿੰਦਾ ਯਾਰ ਫਲਾਨੇ ਪਾਸੇ ਆਪਣੀ ਫਲਾਨੀ ਰਿਸ਼ਤੇਦਾਰੀ, ਉੱਥੇ ਰਹਿ ਪਾਂਗੇ, ਆਏ ਰਿਸ਼ਤਿਆਂ 'ਚ ਲੋਕ ਵਰਤਦੇ ਸੀ।
ਹਾਂ, ਬਹੁਤ ਵਰਤਦੇ ਸੀ ਲੋਕ ਪਹਿਲਾਂ ਜੀ, ਮਤਲਬ ਗਲੀਆਂ 'ਚ ਪੈਂਦੇ ਹੁੰਦੇ ਸੀਗੇ। ਹੁਣ ਤਾਂ ਮਤਲਬ ਬੰਦਾ ਆਪਦੇ ਆਪ ਨੂੰ ਸੇਫ ਹੀ ਕਰੀ ਜਾਂਦਾ, ਸੇਫ ਹੀ ਕਰੀ ਜਾਂਦਾ ਵੀ ਹਨਾ।
ਹੂੰ ਆਹ ਪੈਕਿੰਗ ਆ ਗਈ।
ਹਾਂ, ਇਹ ਪੈਕਿੰਗ ਹੈ ਤੇ ਆਹ ਆਪਣਾ ਵਾਈਟ ਘਿਓ ਆ ਜੀ, ਘਰ ਦਾ ਜਮਾਂ।
ਤੁਸੀਂ ਕਰੋ ਗੱਲ। ਤੇ ਆਹ ਪੈਕਿੰਗ ਤੁਸੀਂ ਇਹ ਦੇਖੋ ਵੀ ਇੱਕ ਪਿੰਡ ਦੇ ਇੱਕ ਪੇਂਡੂ ਕਿਰਤੀ ਪਰਿਵਾਰ ਚੋਂ ਉੱਠ ਕੇ ਕੋਈ ਬੰਦਾ ਮੱਝਾਂ ਤੋਂ ਦੁੱਧ ਪੈਦਾ ਕਰਨ ਤੋਂ ਬਾਅਦ ਇਸ ਤਰ੍ਹਾਂ ਦੀ ਪੈਕਿੰਗ ਤੇ ਕੋਰੀਅਰ ਸਰਵਿਸ ਤੱਕ ਖੁਦ ਦੀ ਹੋਣਾ, ਇਹ ਕਿੱਡੀ ਵੱਡੀ ਗੱਲ,
ਹਾਂਜੀ, ਪ੍ਰਮਾਤਮਾ ਦੀ ਬਖਸ਼ਿਸ਼ ਕਹਿੰਦੇ ਆ ਇਹ ਜੀ।
ਕਿੱਡੀ ਵੱਡੀ ਗੱਲ ਆ ਕਿ ਖੁਦ ਪੈਦਾ ਕਰਨਾ, ਖੁਦ ਪ੍ਰੋਸੈਸ ਕਰਨਾ ਤੇ ਖੁਦ ਉਹਨੂੰ ਵੇਚਣਾ ਮਾਰਕੀਟ ਦੇ ਵਿੱਚ।
ਹਾਂਜੀ ਹਾਂਜੀ।
ਤੇ ਹੁਣ ਦੱਸੋ ਇੱਥੇ ਕਾਰਪੋਰੇਟ ਦਾ ਕਿੱਥੇ ਕੋਈ ਤਾਲੁਕ ਆ ਗਿਆ ਹੈਂ?
ਨਹੀਂ, ਕੋਈ ਨਹੀਂ ਤਲਗਾ ਜੀ, ਆਪ ਹੀ ਹੈ ਸਾਰਾ ਕੁਝ ਹੀ।
ਸਾਰਾ ਕਿਸਾਨ ਦੇ ਘਰੇ ਪੈਸਾ ਆਊਗਾ। ਇਹ ਐਵੇਂ ਮੁੰਡੇ ਸਿੱਖ ਸਕਦੇ ਆ। ਤੇ ਜਿਹੜੇ ਲੋਕਾਂ ਨੂੰ ਇਹ ਸੇਵਾ ਵਧੀਆ ਲੱਗੀ ਨਾ ਵੀ ਮੁੰਡਾ ਹਾਂ ਯਾਰ ਘੈਂਟ ਕੰਮ ਕਰ ਰਿਹਾ, ਹੁਣ ਜਦੋਂ ਇਹਦਾ ਟੋਟਲ ਸਾਰਾ ਕੁਝ ਇਹਦਾ, ਤਾਂ ਨੈਚੁਰਲ ਗੱਲ ਆ ਵੀ ਭਾਈ ਇਹ ਕੋਈ ਕਮੀ ਨਹੀਂ ਛੱਡੂਗਾ, ਕਮੀ ਨਹੀਂ ਛੱਡਦਾ, ਕਿਉਂਕਿ ਇੱਜ਼ਤ ਦਾ ਸਵਾਲ ਆ।
ਹਾਂ, ਨਹੀਂ ਮੈਂ ਛੱਡ, ਪਤਾ ਕੀ ਗੱਲ ਹੈ ਜੀ, ਹੌਸਲਾ ਜੀ ਤੁਸੀਂ ਅੱਜ ਮੈਨੂੰ ਦੇ ਗਏ, ਤੁਹਾਡੇ ਜਿਹੜੇ ਦੇਖਦੇ ਨੇ ਪਰਿਵਾਰਾਂ ਨੇ ਹੌਸਲਾ ਦੇਤਾ, ਬੰਦਾ ਹਾਰਦਾ ਹੀ ਨਹੀਂ ਜੀ, ਉਹ ਕਮੀ ਛੱਡਦੇ ਹੀ ਨਹੀਂ ਵੀ ਮੈਨੂੰ ਹੋਰ ਮਤਲਬ ਲੋਕ ਮਿਲਣ, ਹੋਰ ਗੱਲਾਂ ਬਾਤਾਂ ਹੋਣ, ਹੋਰ ਆਰਡਰ ਮੰਗਾਉਣ।
ਹੂੰ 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 ਹੂੰ
ਜਦੋਂ ਤੂੰ ਬੰਦਾ ਕਿਸੇ ਪਾਸਿਓਂ ਵੱਡਾ, ਜਿਵੇਂ ਹੁਣ ਮੈਂ ਮੱਝਾਂ ਦਾ ਨਹੀਂ ਇੰਨਾ ਪਾਰਖੂ ਹੈਗਾ ਜੀ, ਮੈਂ ਨਾਲ ਯਾਰ ਦੋਸਤ ਰੱਖਿਆ ਜੀ ਆਪਦਾ ਪਾਰਖੂ ਵੀ ਘਾਟਾ ਨਾ ਪੈ ਜੀ, ਮੈਨੂੰ ਉਧਰਲੇ ਪਾਸਿਓਂ ਘਾਟਾ ਨਹੀਂ ਪਊਗਾ ਜੀ, ਕਦੇ ਨਹੀਂ ਪਊ।
ਹੂੰ ਹੂੰ ਹਾਂ ਹੂੰ ਹੂੰ
ਇੱਧਰ ਇਹ ਕੰਮ ਚੱਲੂਗਾ ਜਦੋਂ ਵਧੀਆ, ਅਸੀਂ ਪਸ਼ੂ ਹੋਰ ਰੱਖਾਂਗੇ ਜੀ, ਲੋਕਾਂ 'ਚ ਜਾ ਕੇ ਹੋਰ ਵਿਚਰਾਂਗੇ, ਹੋਰ ਕੁਆਲਿਟੀ ਵਧੀਆ ਹੋਈ ਜਾਊ।
ਹੂੰ
ਜ਼ਿੰਦਗੀ ਦੇ ਵਿੱਚ ਇਹੀ ਇੱਥੇ ਪਿੱਛੇ ਬਾਬਾ ਦੀਪ ਸਿੰਘ ਦੀ ਖੰਡ ਜੋਤ ਚੱਲਦੀ ਹੈ ਜੀ।
ਹਾਂਜੀ
ਮੈਂ ਇਹੀ ਸੋਚਿਆ ਵੀ ਕੁਆਲਿਟੀ ਨਾਲ ਕਦੇ ਸਮਝੌਤਾ ਨਹੀਂ ਕਰਨਾ ਜੀ, ਵੀ ਪ੍ਰਮਾਤਮਾ ਇੰਨਾ ਕੁ ਬਲਦਾਨ ਬਖਸ਼ੀ, ਇੰਨਾ ਕੁ ਸਮੱਤ ਬਖਸ਼ੀ ਵੀ ਡੋਲਣ ਨਾ ਦੇ
ਹੂੰ। ਕਾਊਂਟਰ ਤੋਂ ਇੱਧਰ ਖੜਨ ਵਾਲੇ ਗਾਹਕਾਂ ਦੇ ਤੇ ਕਾਊਂਟਰ ਦੇ ਉਧਰਲੇ ਪਾਸੇ ਖੜੇ ਬਾਬੇ ਦੇ, ਦੋਨਾਂ ਦੇ ਮੱਥੇ ਲੱਗਦੇ ਰਹਿ ਜਾਈਏ, ਹਨਾ?
ਮੱਥੇ। ਹਾਂ, ਵੀ ਬਸ ਵੀ ਬੰਦਾ ਹੱਥ ਚੱਕਦਾ ਰਹਿ ਜੇ, ਮਗਰੋਂ ਗਾਲ ਨਾ ਕੱਢੇ ਵੀ ਯਾਰ ਫਲਾਨਾ ਲੰਘ ਗਿਆ ਹਨਾ, ਤੇ ਸਮਾਂ ਦੀ ਜੇ ਲੰਘ ਜਾਈਏ ਅਗਲਾ 10 ਮਿੰਟ ਆਪਣੀਆਂ ਗੱਲਾਂ ਕਰਦਾ ਰਹੇ ਜੀ ਵੀ ਯਾਰ ਵੀ ਬੰਦੇ ਚੰਗੇ ਨੇ।
ਹਾਂ ਹਾਂ, ਗੱਲ ਕਰ, ਗੱਲ ਕਰ।
ਇਹ ਬਣਾਉਣਾ ਬਣਨਾ ਚਲੋ ਪਰਮਾਤਮਾ ਵੱਲੋਂ ਬਖਸ਼ਿਸ਼ ਆ, ਪਰ ਬੰਦੇ ਦੇ ਆਪਦੇ ਵੀ ਕੁਛ ਸਾਰੇ ਹੁੰਦਾ ਜੀ।
ਹੂੰ। ਪਰ ਮੇਰਾ ਮੰਨਣਾ ਇਹ ਆ ਵੀ ਬਾਈ ਜੇ ਤੁਸੀਂ ਇੰਨਾ ਸਿਸਟਮ ਬਣਾਉਣਾ ਚਾਹੁੰਦੇ ਆ ਜਿੰਮੀ ਨੂੰ ਦੇਖ ਕੇ, ਤੁਹਾਨੂੰ ਇਹੋ ਜਿਹੀ ਸੋਚ ਵੀ ਬਣਾਉਣੀ ਪਊਗੀ, ਕਿਉਂਕਿ ਪਹਿਲਾਂ ਅੰਦਰ ਬਣਦਾ ਫਿਰ ਬਾਹਰ ਬਣਦਾ, ਹਨਾ?
ਹਾਂਜੀ ਹਾਂਜੀ, ਫਿਰ ਬਾਰ ਬਾਰ ਬੰਦੇ ਅੱਜ ਕੱਲ੍ਹ ਦੇ ਫੇਲ ਕਿਉਂ ਪਤਾ ਕੀ ਹੁੰਦਾ ਜੀ, ਉਹ ਬਾਹਰੋਂ ਬਣਾਉਂਦੇ ਨੇ।
ਹਾਂ ਹਾਂ
ਉਹ ਬਰਗਰ ਵਾਲੀ ਦੁਕਾਨ ਹੋ ਗਈ, ਕਾਸੇ ਦੀ ਮਰਜ਼ੀ, ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ, ਉਹ ਸੋਹਣੀ ਬਣਾ ਲੈਂਦੇ ਆ ਜੀ।
ਹੂੰ
ਉਹ ਸੋਹਣੀ ਬਣਾਉਣ ਦੇ ਚੱਕਰ 'ਚ ਬਹੁਤ ਪੈਸੇ ਲਾ ਦਿੰਦੇ ਨੇ, ਫਿਰ ਉਹਨੂੰ ਐਂ ਸੋਚਦੇ ਆ ਵੀ ਜਿਹੜੀ ਸਾਡੀ ਕੁਆਲਿਟੀ ਆ ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹ ਉਨੇ ਰੇਟ 'ਤੇ ਵੇਚਣਾ ਚਾਹੁੰਦੇ ਨੇ। ਅਸੀਂ ਇੱਥੇ ਜੀ ਸਾਡੇ ਡੈਰੀ ਦੇ ਵਿੱਚ ਵਾਸ਼ਰੂਮ ਵੀ ਵੜ ਜਾਂਦਾ ਸੀ ਲੋਕਾਂ ਦਾ, ਛੱਤ ਵੀ ਚੋਂ ਜਾਂਦੀ ਸੀ, ਕਦੇ ਫਰਿੱਜ ਵੀ ਸੜ ਜਾਂਦਾ ਸੀ ਮੀਂਹ ਪਏ ਤੋਂ।
ਹੂੰ
ਮੈਂ ਤੇ ਮੇਰਾ ਭਰਾ ਨੇ ਛੋਟਾ ਮੈਥੋਂ, ਅਸੀਂ ਦਿਨ ਰਾਤ ਇੱਕ ਕਰਕੇ ਜੀ ਛੱਤ ਚੌਂਦੀ ਤੋਂ ਅਸੀਂ ਇਹ ਦੁਕਾਨ ਮਤਲਬ 5 ਸਾਲ ਅਸੀਂ ਇਹਦੇ ਥੱਲੇ ਟਪਾਏ, ਬਹੁਤ ਔਖੇ।
ਹੂੰ
ਸਾਡੇ ਨਾਲ ਨੂੰ 5-6 ਬੰਦੇ ਇੱਥੇ ਸਾਡੇ ਲਿਹਾਜੀ ਦੁਕਾਨਾਂ ਛੱਡ ਗਏ, ਪਰ ਅਸੀਂ ਇੱਥੇ ਹੀ ਰੱਖੀ ਗੱਲ ਵੀ ਸਾਨੂੰ ਵੀ ਲੱਤ ਜੀ ਲੱਗ ਗਈ ਸੀ ਬਾਹਰ ਜਾਣ ਦੀ, ਜਾਣਾ ਜਾਣਾ, ਫਿਰ ਅਸੀਂ ਟਿਕ ਗਏ ਵੀ ਭੁੱਖੇ ਮਰ ਜਾਂਗੇ, ਆਪਾਂ ਨੂੰ ਕਿਸੇ ਨੇ ਨਹੀਂ ਪੁੱਛਣਾ, ਜ਼ਮੀਨ ਸਾਡੇ ਕੋਲੇ ਹੈ ਨਹੀਂ ਜੀ, ਹੋਰਾਂ ਨਹੀਂ ਹੈਗੀ।
ਹੂੰ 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 ਹੂੰ
ਪਰ ਸਾਨੂੰ ਫਿਰ ਮੇਰੇ ਡੈਡੀ ਨੇ ਸਿੱਖਿਆ ਹੋਇਆ ਸੀ ਉਹਨਾਂ ਦਾ ਕੰਮ ਪਹਿਲਾਂ ਦਾ, ਉਵੇਂ ਸਾਰਾ ਕੁਝ ਦਿੱਤਾ, ਇੰਨਾ ਕੁ ਇੱਜ਼ਤ ਮਾਣ ਉਹਨੂੰ ਅਸੀਂ।
ਹੂੰ
ਮੇਰਾ ਡੈਡੀ ਫਿੱਟਰ ਰੇਹੜਾ ਚਲਾਉਂਦਾ ਹੁੰਦਾ ਸੀ ਇੱਥੇ ਮੰਡੀ ਦੇ ਵਿੱਚ, ਉਹਨੇ ਕਿਹਾ ਸੀ, ਕਹਿੰਦਾ ਇੱਥੇ ਆ ਕੇ ਵੀ ਕਿੰਨੇ ਹੀ ਕੁਝ ਹੋ ਜੇ ਵੀ ਫੁਕਰੀ ਨਹੀਂ ਮਾਰਨੀ, ਅਗਲੇ ਨੇ ਕਹਿ ਦੇਣਾ ਵੀ ਤੇਰਾ ਪਿਓ ਤਾਂ ਇੱਥੇ ਫੀਟਰ ਰੇਹੜਾ ਚਲਾਉਂਦਾ ਸੀ, ਦਿਹਾੜੀ ਕਰਦਾ।
ਹੂੰ ਹੂੰ।
ਪਰ ਵੀ ਸਮੱਤ ਬਖਸ਼ਿਸ਼ ਪਰਮਾਤਮਾ ਨੇ ਬਹੁਤ ਕੁਝ ਐਂ ਨੀਵੇਂ ਹੀ ਰੱਖਿਆ ਜੀ, ਵੀ ਨੀਵੇਂ ਹੀ ਰਹਿਣਾ ਜੀ, ਹਨਾ।
ਸ਼ੁਕਰ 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 ਮਾਲਕ ਦਾ। ਇੱਕ ਇੱਧਰ ਆ ਕੋਟੀਆਂ ਕਾਟੀਆਂ ਵੇਚਣ ਲੱਗ ਗਿਆ।
ਇਹ ਨਹੀਂ ਵੇਚਣ ਨਹੀਂ ਜੀ, ਮਤਲਬ ਜਿਹੜਾ ਕੋਈ ਬੰਦਾ ਕਿਤੇ ਵੀ ਰਹਿੰਦਾ, ਕਿਸੇ ਵੀ ਕੋਨੇ 'ਚ ਰਹਿੰਦਾ, ਉਹਦਾ ਸਮਾਨ ਇੰਡੀਆ 'ਚ ਪਿਆ ਕਿਤੇ ਵੀ ਕੋਨੇ 'ਚ।
ਹੂੰ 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 ਹੂੰ
ਇਹ ਚੰਡੀਗੜ੍ਹੋਂ 17 ਸੈਕਟਰ 'ਚੋਂ ਆਇਆ ਬੰਦਾ, ਬਾਹਰ ਰਹਿੰਦਾ, ਉਹਦਾ ਘਰ-ਬਾਰ ਨੂੰ ਲੋਕ ਲੱਗਿਆ, ਆਪਾਂ ਚੱਕ ਕੇ ਸਮਾਨ ਉੱਥੋਂ ਕਰਾ ਲਿਆ।
ਹੂੰ ਹੂੰ
ਠੀਕ ਆ, ਮੈਂ ਤੁਹਾਨੂੰ ਕਲਿੱਪ ਵੀ ਦੇ ਦੂੰਗਾ, ਮੈਂ ਵੀਡੀਓ ਬਣਾਈ ਸੀ ਕੱਲ, ਦੀਪ ਬੱਸ ਤੇ ਆਇਆ ਇਹ ਸਮਾਨ, ਉੱਥੋਂ ਬੰਦੇ ਨੂੰ ਕਹਿ ਕੇ ਚੁਕਾ ਲਿਆ।
ਹੂੰ ਹੂੰ
ਕਿਤੇ ਵੀ ਪਿਆ ਸੀ, ਚੱਕ ਕੇ ਤੁਹਾਡਾ ਕੋਰੀਅਰ ਕਰਾਂਗੇ।
ਹੂੰ। ਮਤਲਬ ਕੱਲਾ ਕੋਰੀਅਰ ਆਪਣੇ ਪ੍ਰੋਡਕਟ ਹੀ ਨਹੀਂ ਕਰਦਾ, ਤੁਸੀਂ ਬੂਟ ਭੇਜਣੇ ਆ, ਤੁਸੀਂ ਕੱਪੜੇ ਭੇਜਣੇ ਆ, ਤੁਸੀਂ ਕੋਈ ਡਾਕੂਮੈਂਟ ਭੇਜਣੇ ਆ, ਤੁਸੀਂ ਘਿਓ ਭੇਜਣਾ, ਤੁਸੀਂ ਕੁਛ ਵੀ ਭੇਜਣਾ, ਤੁਸੀਂ ਕਿਸੇ ਵੀ ਤਰ੍ਹਾਂ ਦੀ ਚੀਜ਼ ਜਿਹੜੀ ਬਾਹਰਲੇ ਮੁਲਕ 'ਚ ਭੇਜਣੀ ਆ, ਤੁਸੀਂ ਕਿਸੇ ਵੀ ਦੇਸ਼ 'ਚ ਭੇਜਣੀ ਆ ਜਾਂ ਦੇਸ਼ ਦੇ ਕਿਸੇ ਵੀ ਕੋਨੇ ਭੇਜਣੀ।
ਹਾਂਜੀ ਹਾਂਜੀ, ਕੋਨੇ 'ਚ ਭੇਜ, ਮੂਹਰੇ ਬੰਦਾ ਹੋਣਾ ਚਾਹੀਦਾ ਜੀ, ਨੈਟਵਰਕ ਪੂਰੀ ਦੁਨੀਆ 'ਚ ਆ, ਮੂਹਰੇ ਬੰਦਾ ਫੜਨ ਵਾਲਾ ਹੋਣਾ ਚਾਹੀਦਾ ਜੀ।
ਹੂੰ। ਹਾਂ, ਤੇ ਤੁਸੀਂ ਇਹਦੇ ਲਈ ਸੰਪਰਕ ਕਰਨਾ ਤੇ ਐਵੇਂ ਕੋਈ ਬੰਦਾ ਕੰਮ ਕਰਕੇ ਇੱਜ਼ਤ ਤੇ ਪੈਸਾ ਦੋਨੇ ਕਮਾ ਸਕਦਾ। ਇਹ ਨੰਬਰ ਨੋਟ ਕਰ ਲਓ, ਇਹ ਨੰਬਰ ਤੁਹਾਨੂੰ ਸਲਾਹ ਦੇਣ ਦੇ ਵੀ ਕੰਮ ਆਊਗਾ ਤੇ ਜਦੋਂ ਤੁਹਾਨੂੰ ਲੋੜ ਹੋਈ ਇਹਨਾਂ ਦੀ ਸਰਵਿਸ ਦੀ, ਉਸ ਦੇ ਵੀ ਕੰਮ ਆਊਗਾ।
ਆਪਣਾ ਜੀ ਜਿਹੜਾ ਪਤਾ ਮੈਂ ਦੱਸਦਾ ਜੀ, New Janta Dairy Maur Mandi, New Janta Dairy and Sweets Maur Mandi, ਨੇੜੇ ਬੱਸ ਸਟੈਂਡ ਦੇ, ਜ਼ਿਲ੍ਹਾ ਬਠਿੰਡਾ ਪੈਂਦਾ ਆਪਣਾ।
ਜੀ ਜੀ।
ਤੇ ਤੁਸੀਂ ਗੂਗਲ ਤੇ ਵੀ ਸਰਚ ਕਰੋਗੇ ਆਪਣੀ ਲੋਕੇਸ਼ਨ ਆਉਂਦੀ ਹੈ।
ਹਾਂ, ਗੂਗਲ ਤੇ ਜੇ ਤੁਸੀਂ ਨਾ ਸਰਚ ਕਰੋਗੇ New Janta Dairy Maur Mandi, New Janta Dairy and Sweets Maur Mandi, ਹਾਂ ਇੱਥੇ ਲੈ ਕੇ ਆਓ ਗੂਗਲ।
Sweets, ਹਾਂ ਜੇ ਤੁਸੀਂ ਸਰਚ ਕਰੋਗੇ Google ਤੇ ਆਊਗਾ ਜੀ, ਤੁਹਾਨੂੰ ਗੂਗਲ ਇੱਥੇ ਲੈ ਕੇ ਆਊਗਾ। ਹਾਂ, ਤੇ ਬਾਕੀ ਤੁਹਾਡਾ ਬਹੁਤ ਮੈਂ ਧੰਨਵਾਦ ਕਰਦਾ।
ਜਿਉਂਦੇ ਰਹੋ,
ਤੁਸੀਂ ਕਈ ਬੰਦੇ, ਇਹ ਪ੍ਰਮਾਤਮਾ ਤੁਹਾਡੇ ਕੋਲੇ ਸਿੱਧਾ ਨਹੀਂ ਆਉਂਦਾ, ਜੜ੍ਹਾਂ ਲਾਉਣ ਵਾਲੇ ਬੰਦੇ ਖੁਦ ਭੇਜਦਾ ਜੀ।
ਜਿਉਂਦੇ ਰਹੋ।
ਮੈਂ ਢਿੱਲੋਂ ਬਾਈ ਦਾ ਵੀ ਜ਼ਿਕਰ ਕਰਦਿਆਂ ਹਨਾ, ਢਿੱਲੋਂ ਬਠਿੰਡੇ ਵਾਲਾ, ਹਾਂ ਹਾਂ, ਇੱਥੇ ਖੜ ਕੇ ਪਾਈ ਸੀ ਜੀ ਉਹਨਾਂ ਢਿੱਲੋਂ ਹੁਣਾਂ ਨੇ, ਫਿਰ RMB television ਵਾਲਿਆਂ ਨੇ ਜੀ।
ਹਾਂ, ਸਭ ਤੋਂ ਪਹਿਲਾਂ ਵੀਡੀਓ ਢਿੱਲੋਂ ਨੇ ਇੱਥੇ ਨਾ ਕਾਊਂਟਰ ਤੇ ਐਵੇਂ ਖੜੇ ਦੀ ਵੀਡੀਓ ਪਾਈ ਸੀ। ਹਾਂ। ਹੂੰ
ਤੇ ਵੀ ਮੈਂ ਬਾਰੀ ਕਹਿੰਦੇ ਵੀ ਗੁਣ ਜ਼ਿੰਦਗੀ 'ਚ ਇੱਕ ਵਾਰੀ ਹੀ ਹੁੰਦਾ, ਠੀਕ ਆ, ਮੈਂ ਉਹਨਾਂ ਦਾ ਗੁਣ ਹਮੇਸ਼ਾ ਲਈ ਆਪਾਂ ਚੇਤੇ ਰੱਖਣਾ ਜੀ।
ਹੂੰ ਹੂੰ
ਚਲੋ ਬੰਦੇ ਤੇ ਹਵਾਵਾਂ ਠੰਡੀਆਂ ਤੱਤੀਆਂ ਆਉਂਦੀਆਂ, ਪਰ ਉਹ ਨਾਲ ਖੜਨ ਵਾਲੇ ਬੰਦੇ ਨੇ ਜੀ।
ਹੂੰ। ਕੋਈ ਸ਼ੱਕ ਵਾਲੀ ਗੱਲ ਕੋਈ।
ਇਹਨਾਂ ਦਾ ਵੀ ਸਾਥ ਬਹੁਤ ਵੱਡਾ ਜੀ, ਅੱਜ ਨਾਲ ਖੜੇ ਨੇ ਮੇਰੇ।
ਹੂੰ
ਬਾਈ ਸੁੱਤਾ ਪਿਆ ਹੋਵੇ ਕਮਰੇ 'ਚ, ਮੈਂ ਸਿੱਧਾ ਵਗ ਜਾਣਾ। ਹੋ ਸਕਦਾ ਵੀ ਕਈ ਬੰਦਿਆਂ ਦੀ ਇੱਛਾ ਹੁੰਦੀ ਆ ਵੀ ਨਾਲ ਬਹਿ ਕੇ ਗੱਲਾਂ ਬਾਤਾਂ ਕਰਨੀਆਂ, ਕਿਸੇ ਦਾ ਕਿਵੇਂ ਡ੍ਰੀਮ ਹੁੰਦਾ, ਕਿਸੇ ਦਾ ਕਿਵੇਂ।
ਹੂੰ
ਆਪਾਂ ਨੂੰ ਹੁਣ ਕਿੰਨੇ ਬੰਦੇ ਮਿਲੇ ਜੀ ਰਾਹ ਦੇ ਵਿੱਚ, ਹਨਾ, ਤੇ ਉਹ ਪਰਮਾਤਮਾ ਨੇ ਮੇਰੇ ਸਾਰੇ ਝੋਲੀ ਪਾਏ ਨੇ ਹਨਾ।
ਹੂੰ ਹੂੰ। ਸ਼ੁਕਰ ਮਾਲਕ, ਸ਼ੁਕਰ।